ਚਾਈਨਾ ਡੋਰ ਕਾਰਨ ਆਏ ਦਿਨ ਹਾਦਸੇ ਵਾਪਰ ਰਹੇ ਹਨ। ਤਾਜ਼ਾ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਚਾਈਨਾ ਡੋਰ ਦੇ ਕਾਰਨ ਇੱਕ ਨੌਜਵਾਨ ਤੇ ਉਸਦੇ ਦੋਸਤ ਦਾ ਐਕਸੀਡੈਂਟ ਹੋ ਗਿਆ, ਜਿਸ ਵਿੱਚ ਉਹ ਗੰਭੀਰ ਜ਼ਖਮੀ ਹੋ ਗਏ, ਜਿਸ ਤੋਂ ਬਾਅਦ ਇੱਕ ਦੁਕਾਨਦਾਰ ਨੇ ਚਾਈਨਾ ਡੋਰ ਬਦਲਣ ਦਾ ਫੈਸਲਾ ਕੀਤਾ ਹੈ। ਇਸ ਸੰਬੰਧੀ ਦੁਕਾਨਦਾਰ ਨੇ ਦੱਸਿਆ ਕਿ ਉਸਦੇ ਦੋਸਤ ਨਾਲ ਚਾਈਨਾ ਡੋਰ ਕਾਰਨ ਹਾਦਸਾ ਵਾਪਰਿਆ ਹੈ, ਜਿਸ ਤੋਂ ਬਾਅਦ ਉਸਨੇ ਆਪਣੀ ਦੁਕਾਨ ਦੇ ਬਾਹਰ ਚਾਈਨਾ ਡੋਰ ਦਾ ਪ੍ਰਯੋਗ ਨਾ ਕਰਨ ਦਾ ਬੋਰਡ ਲਗਾਇਆ ਹੈ। ਉਕਤ ਦੁਕਾਨਦਾਰ ਨੇ ਬਾਕੀ ਦੁਕਾਨਦਾਰਾਂ ਨੂੰ ਵੀ ਚਾਈਨਾ ਡੋਰ ਨਾ ਵੇਚਣ ਦੀ ਅਪੀਲ ਕੀਤੀ ਹੈ।
ਮੈਂ ਇੱਥੇ ਲਿਖਿਆ ਸਰ, ਚਾਈਨਾ ਡੋਰ ਖੂਨੀ ਡੋਰ ਆ, ਦੀ ਵਰਤੋਂ ਨਾ ਕਰੋ। ਇਸ ਡੋਰ ਕਰਕੇ ਕਈ ਲੋਕ ਆਪਣੀ ਜਾਨ ਗਵਾ ਚੁੱਕੇ ਹਨ। ਜਿਹੜਾ ਵੀ ਨੌਜਵਾਨ ਪ੍ਰਣ ਕਰਦਾ ਹੈ ਕਿ ਉਹ ਚਾਈਨਾ ਡੋਰ ਦੀ ਵਰਤੋਂ ਨਹੀਂ ਕਰੇਗਾ, ਉਸ ਨੂੰ ਕੱਪੜਿਆਂ 10% ਵਿਸ਼ੇਸ਼ ਛੂਟ ਦਿੱਤੀ ਜਾਏਗੀ।
ਕਿਉਂ ਆ ਲਗਾਉਣਾ ਪੈ ਗਿਆ? ਕੀ ਤੁਹਾਡੇ ਮਨ 'ਚ ਵਿਚਾਰ ਹੈ?
ਮੈਂ 3-4 ਸਾਲ ਤੋਂ ਨੋਟਿਸ ਕਰਦਾ ਆ ਰਿਹਾ, 3-4 ਸਾਲ ਤੋਂ ਨੋਟਿਸ ਕਰਦਾ ਆ ਰਿਹਾ ਕਿ ਇਹਦੇ ਕਰਕੇ ਬਹੁਤ ਹਾਦਸੇ ਹੋ ਰਹੇ ਨੇ, ਲੋਕਾਂ ਦੀਆਂ ਜਾਨਾਂ ਗਵਾਈਆਂ ਜਾ ਰਹੀਆਂ ਵਾ। ਤੇ ਮੈਂ ਇਹ ਕਹਿੰਦਾ ਕਿ ਇਹ ਡੋਰ ਨੂੰ ਬੰਦ ਕੀਤਾ ਜਾਵੇ, ਜੜ੍ਹ ਤੋਂ ਹੀ ਖਤਮ ਕੀਤਾ। ਇਹ ਖੂਨੀ ਡੋਰ ਹੈਗੀ ਹੈ, ਜਿਹਦੇ ਕਰਕੇ ਲੋਕਾਂ ਦੀਆਂ ਬਹੁਤ ਜ਼ਿਆਦਾ ਮੌਤਾਂ ਹੋ ਰਹੀਆਂ ਵਾ। ਕੋਈ ਬਾਈਕ ਤੇ ਜਾ ਰਿਹਾ ਵਾ ਤੇ ਉਹਦੇ ਵਿੱਚ ਮਤਲਬ ਕਿ ਬਾਈਕ ਤੇ ਜਾਂਦੇ ਜਾਂਦੇ ਕਿਸੇ ਦੇ ਹਾਦਸਾ ਹੋ ਜਾਂਦਾ ਵਾ, ਤੇ ਇਸ ਕਰਕੇ ਮੈਂ ਕਹਿੰਦਾ ਇਹ ਡੋਰ ਨੂੰ ਬੰਦ ਕੀਤਾ ਜਾਵੇ।
ਤੁਹਾਡੇ ਵੀ ਕੋਈ ਫਰੈਂਡ ਨਾਲ ਕੋਈ ਹਾਦਸਾ ਹੋਇਆ?
ਮੇਰੇ ਫਰੈਂਡ ਨਾਲ ਹਾਦਸਾ ਹੋਇਆ ਕੱਲ, 2-3 ਦਿਨ ਦੀ ਗੱਲ ਹੈਗੀ ਹੈ। ਉਹ ਜੋਮੈਟੋ ਦਾ ਕੰਮ ਕਰਦਾ, ਡਿਲੀਵਰੀ ਬੁਆਏ ਦਾ। ਉਹਦੇ ਮੱਥੇ ਤੇ, ਅੱਖ ਤੇ, ਨੱਕ ਤੇ, ਹੱਥਾਂ ਤੱਕ, ਮਤਲਬ ਕਿ ਚਾਈਨਾ ਡੋਰ, ਉਹ ਡਿਲੀਵਰੀ ਕਰਨ ਜਾਣ ਡੇ ਤੇ ਡੋਰ ਜਿਹੜੀ ਹੈ ਫਿਰ ਗਈ। ਸ਼ੁਕਰ ਕਰੋ ਕਿ ਉਹਦੀ ਪ੍ਰਮਾਤਮਾ ਨੇ ਜਾਨ ਬਚਾਤੀ ਹੈ। ਉਹ ਡਿੱਗ ਗਿਆ ਸੀਗਾ ਸਾਈਡ ਤੇ, ਉਹਦੇ ਸੱਟਾਂ ਬਹੁਤ ਲੱਗੀਆਂ ਨੇ। 2-3 ਦਿਨ ਰੈਸਟ ਤੋਂ ਬਾਅਦ ਉਹ ਫੇਰ ਆਪਣਾ ਡਿਊਟੀ ਜਿਹੜੀ ਉਹਨਾਂ ਕੀਤੀ ਹੈ, ਡਿਲੀਵਰੀ ਆਪਣਾ ਕੰਮ ਜਿਹੜਾ ਸ਼ੁਰੂ ਕੀਤਾ ਵਾ।
ਤੇ ਜਿਹੜੀ ਅਵੇਅਰਨੈਸ ਕਰ ਰਹੇ ਹੋ, ਫਿਰ ਕੋਈ ਸਾਥ ਮਿਲ ਰਿਹਾ ਕੋਈ ਲੋਕਾਂ ਦਾ ਜਾਂ ਆਮ ਦੁਕਾਨਦਾਰਾਂ ਦਾ, ਹੋਰਾਂ ਦਾ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਫੈਮਿਲੀ ਨੂੰ ਕਿਹਾ ਸੀਗਾ ਇਹਦੇ ਬਾਰੇ ਤੇ ਉਹਨਾਂ ਨੇ ਕਿਹਾ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਤੁਸੀਂ, ਤੇ ਬਾਕੀ ਮਾਰਕੀਟ ਵਾਲਿਆਂ ਨੇ ਵੀ ਕਿਹਾ ਕਿ ਬਹੁਤ ਵਧੀਆ ਗੱਲ ਹੈ। ਚਲੋ ਆਪਾਂ ਤਾਂ ਹੁਣ ਸਾਥ ਹੀ ਕਹਿ ਸਕਦੇ ਹਾਂ, ਵੱਧ ਤੋਂ ਵੱਧ ਮੇਰੇ ਨਾਲ ਚਲੋ, ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਇਹ ਡੋਰ ਨੂੰ ਖਤਮ ਕੀਤਾ ਜਾਵੇ, ਜੜ੍ਹ ਤੋਂ ਖਤਮ ਕੀਤਾ ਜਾਵੇ, ਇਹਦੇ ਕਰਕੇ ਕਿਸੇ ਦੀ ਜਾਨ ਨਾ ਜਾਵੇ।